ਹਿੰਦੁਸਤਾਨ ਬਦਲੇ, ਮਾਤਾ ਦੇ ਸਮੇਤ ਸਾਹਿਬਜ਼ਾਦੇ ਵਾਰਿਆ, ਸਿੱਖੀ ਦੀ ਸ਼ਾਨ ਬਦਲੇ।
ਕੰਧ ਸਰਹੰਦ ਦੀ ਜ ਜਾਣ ਬਹੁਤ ਜੀ, ਉਚਣੇ ਧੁੱਪ ਚੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਹਾਂ, ਬੋਲੀ ਮਾਰ ਸੁੱਖਾ ਸਿੰਘ ਖੂਹ ਚ ਕੱਢਿਆ, ਲੱਗੀ ਵਾਂਗ ਬਾਣ ਦੇ। ਬੀਕਾਨੇਰੋਂ ਆਣ ਜਿੰਨਾ ਮੱਸਾ ਵੱਢਿਆ ਹੈ ਤਮਾਮ ਜਾਣਦੇ।
ਸਿੱਖੀ ਨੂੰ ਅਣਖ ਦੇਵ ਦੀ ਤਰੌਤ ਜੀ ਤੇ ਬਣਾਉਂਦੀ ਟੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਸ਼ੇਰਾਂ ਦੇ ਨੇ ਪੁੱਤਰ ਝੁਕਾਇਆ ਝੁਕਦੇ, ਪਾਉਂਦੇ ਰਹਿਣ ਜੱਲੀਆਂ। ਗਿੱਦੜਾਂ ਨੀ ਸ਼ੇਰਾਂ ਦੇ ਨਜ਼ਦੀਕ ਢੁੱਕਦੇ, ਥਾਵਾਂ ਦੇਣ ਮੱਲੀਆਂ।
ਪਿੱਠ ਦੇ ਕੇ ਕਹਿਰ ਮਾਰਦੇ ਕਮੌਤ ਜੀ, ਜਿਨ੍ਹਾਂ ਦਾ ਕੋਈ ਨਾ ਸੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਹਾਂ, ਹੰਸਾਂ ਦੀ ਥੋੜੇ ਦਿਨ ਹੁੰਦੀ ਜ਼ਿੰਦਗੀ, ਮੋਤੀ ਰਹਿਣ ਟੋਲਦੇ। ਸੈਂਕੜੇ ਬਰਸ ਖਾਣ ਕਾਵ ਗੰਦਗੀ, ਰੂੜੀਆਂ ਫਰੋਲਦੇ।
ਬਹੁਤੀ ਨਾਲ ਥੋੜੀ ਚੰਗੀ ਹੈ ਭਗੌਤ ਜੀ, ਉਹ ਕਹਿੰਦੇ ਸੱਤ ਸੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਹਾਂ, ਕਾਈਆਂ ਕੋਲੋਂ ਅਰਥ ਕਰਾਵੇਂ ਪਾਤਸ਼ਾਹ, ਸੋਝੀ ਦਸ਼ਮੇਸ਼ ਜੀ। ਲੱਖਾਂ ਨਾਲ ਇੱਕ ਨੂੰ ਲੜਾਵੇਂ ਪਾਤਸ਼ਾਹ, ਦੇ ਕੇ ਉਪਦੇਸ਼ ਜੀ।
ਭੁੱਲੀਏ ਨਾ ਕਦੇ ਉਸ ਦੀ ਡੰਡੌਤ ਜੀ, ਮੁਰਾਦ ਮਿਲੇ ਮੰਗੀ ਐ। ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ।
ਹਾਂ, ਬੱਦਲਾਂ ਚ ਚੰਨ ਜਿਵੇਂ ਆਇਆ ਬਾਹਰ ਜੀ, ਸਿੰਘ ਨਿਕਲੇ ਚਲੋਂ। ਬੋਲੀ ਵੱਜੀ ਆ ਗਈ ਐ ਸਿੰਘਾਂ ਦੇ ਕਾਲ ਜੀ, ਇੱਕ ਨਿੱਕੀ ਜੀ ਗੱਲੋਂ।
ਦੂਜੀ ਵਾਰੀ ਹੋ ਗਈ ਅਣਖ ਦੀ ਬਜੌਤ ਜੀ, ਤੁਰੇ ਦੋਵੇਂ ਜੰਗੀ ਐ।